ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ। ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਪ੍ਰਤਾਪ ਸਿੰਘ ਬਾਜਵਾ ਵੱਲੋਂ ਦਲਿਤ ਭਾਈਚਾਰੇ ਤੇ ਕਿਰਤੀ ਕਲਾਕਾਰਾਂ ਦੇ ਲਈ ਵਰਤੀ ਅਪਮਾਨਜਨਕ ਸ਼ਬਦਾਵਲੀ ਦੇ ਵਿਰੁੱਧ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਵਿਖੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਆਪ ਆਗੂਆਂ ਤੇ ਇਲਾਕਾ ਵਾਸੀਆਂ ਨੇ ਪ੍ਰਤਾਪ ਬਾਜਵਾ ਤੇ ਕਾਂਗਰਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਮੁਆਫੀ ਨਾ ਮੰਗਣ ਤੇ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ ਦੀ ਚੇਤਾਵਨੀ ਵੀ ਦਿੱਤੀ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਸਮੇਤ ਪੂਰੇ ਦਲਿਤ ਭਾਈਚਾਰੇ ਤੇ ਬੈਂਡ ਵਾਜੇ ਦਾ ਕੰਮ ਕਰਦੇ ਮਿਹਨਤੀ ਲੋਕਾਂ ਦਾ ਅਪਮਾਨ ਕਰਨ ਵਾਲੇ ਪ੍ਰਤਾਪ ਬਾਜਵਾ ਵਿਰੁੱਧ ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਪਾਰਟੀ ਦੇ ਆਗੂ ਸਾਥੀਆਂ ਤੇ ਵਰਕਰਾਂ ਸਮੇਤ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਬਾਜਵਾ ਤੇ ਕਾਂਗਰਸ ਦੀ ਦਲਿਤ ਵਿਰੋਧੀ ਸੋਚ ਤੋਂ ਇਹ ਸਿੱਧ ਹੁੰਦਾ ਹੈ ਕਿ ਕਾਂਗਰਸ ਗਰੀਬ ਵਰਗ ਤੋਂ, ਦਲਿਤ ਲੋਕਾਂ ਤੋਂ ਨਫ਼ਰਤ ਕਰਦੀ ਹੈ।
ਪ੍ਰਤਾਪ ਬਾਜਵਾ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਪ੍ਰਤਾਪ ਬਾਜਵਾ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਗਰੀਬ, ਬੇਸਹਾਰਾ, ਲੋੜਵੰਦਾਂ ਤੇ ਬਜ਼ੁਰਗਾਂ ਦੀ ਹਰ ਸੁੱਖ ਸਹੂਲਤ ਦੇ ਲਈ ਲਗਾਤਾਰ ਯਤਨਸ਼ੀਲ ਹੈ, ਜਿਸ ਤੇ ਚੱਲਦਿਆਂ ਰੰਗਲਾ ਪੰਜਾਬ ਵਿਜ਼ਨ ਦੇ ਤਹਿਤ ਪੰਜਾਬ ਦਾ ਹਰ ਪੱਖੋਂ ਵਿਕਾਸ ਕਰਨ ਲਈ ਕਾਰਜ ਕੀਤੇ ਜਾ ਰਹੇ ਨੇ। ਸਿਹਤ ਸਹੂਲਤਾਂ ਦੇ ਮੱਦੇਨਜ਼ਰ ਸਾਡੇ ਬਜ਼ੁਰਗ ਸਾਡਾ ਮਾਨ ਮੁਹਿੰਮ ਦੇ ਤਹਿਤ ਪੰਜਾਬ ਭਰ ਦੇ ਵਿੱਚ ਚੈੱਕਅਪ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਬਜ਼ੁਰਗਾਂ ਦੇ ਸਿਹਤ ਚੈੱਕਅਪ ਕੀਤੇ ਜਾ ਰਹੇ ਨੇ ਤੇ ਲੋੜ ਅਨੁਸਾਰ ਦਵਾਈਆਂ ਤੇ ਬਣਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਜ਼ਿਲ੍ਹਾ ਤਰਨਤਾਰਨ ਵਿਖੇ ਵੀ ਇਹ ਕੈਂਪ ਲਗਾਇਆ ਗਿਆ, ਜਿੱਥੇ ਬਜ਼ੁਰਗਾਂ ਦੇ ਫ੍ਰੀ ਚੈੱਕਅਪ ਕੀਤੇ ਗਏ, ਜਿਸ ਦੇ ਵਿੱਚ ਅੱਖਾਂ ਦੇ ਟੈਸਟ ਵੀ ਕੀਤੇ ਗਏ ਤੇ ਉਹਨਾਂ ਨੂੰ ਐਨਕਾਂ ਤੇ ਹੋਰ ਦਵਾਈਆਂ ਵੀ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੈਂਪ ਵਿਖੇ ਸ਼ਿਰਕਤ ਕੀਤੀ ਤੇ ਸਿਹਤ ਕੈਂਪ ਦਾ ਜਾਇਜ਼ਾ ਲਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੰਜਾਬ ਵਿਜ਼ਨ ਨੂੰ ਉਜਾਗਰ ਕੀਤਾ।
ਕਿਸੇ ਸਰਕਾਰ ਨੇ ਇਹ ਕੈਂਪ ਕਦੀ ਨਹੀਂ ਲਾਇਆ। ਸਾਡੇ ਬਜ਼ੁਰਗ ਸਾਡਾ ਮਾਣ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਜਿਹੜੀ ਸੋਚ ਆ, ਉਹ ਸੋਚ ਇਹੋ ਆ ਕਿ ਜਿਹੜੇ ਲੋੜਵੰਦ ਪਰਿਵਾਰ ਨੇ, ਗਰੀਬ ਨੇ, ਬੇਸਹਾਰਾ ਨੇ, ਤੇ ਉਹਨਾਂ ਨੂੰ ਜੋ ਬਣਦੀ ਸਹੂਲਤ ਹੈ ਉਹਨਾਂ ਨੂੰ ਦਿੱਤੀ ਜਾਵੇ। ਅੱਜ ਜਿਹੜਾ ਇਹ ਕੈਂਪ ਲਾਇਆ ਸਾਡੇ ਬਜ਼ੁਰਗ ਸਾਡਾ ਮਾਣ, ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਸਾਡੇ ਸਾਰੇ ਡਾਕਟਰ ਸਾਹਿਬਾਨ, ਸਾਡੇ ਹੋਰ ਵੀ ਅਧਿਕਾਰੀ ਜਿਹੜੇ ਹੈਲਥ ਡਿਪਾਰਟਮੈਂਟ ਨਾਲ ਸੰਬੰਧਿਤ ਨੇ, ਸਿਵਲ ਸਰਜਨ ਡਾਕਟਰ ਗੁਰਪ੍ਰੀਤ ਰਾਏ ਜੀ ਤੇ ਹੋਰ ਵੀ ਜਿੰਨੇ ਸਾਡੇ ਅਧਿਕਾਰੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਕੈਂਪ ਲਾਇਆ, ਜਿਹਦੇ ਵਿੱਚ ਬਜ਼ੁਰਗਾਂ ਦੀ ਨਿਗਾਹ ਚੈੱਕ ਕੀਤੀ ਗਈ, ਜਿਨ੍ਹਾਂ ਨੂੰ ਜ਼ਰੂਰਤ ਹੀ ਐਨਕਾਂ ਦੀ, ਫ੍ਰੀ ਦੇ ਵਿੱਚ ਸਰਕਾਰ ਵੱਲੋਂ ਐਨਕਾਂ ਦਿੱਤਾ ਦਿੱਤੀਆਂ ਗਈਆਂ। ਪੂਰੀ ਬੋਡੀ ਦੇ, ਪੂਰੇ ਸਰੀਰ ਦੇ ਜਿਹੜੇ ਆ ਚੈੱਕਅਪ ਕੀਤਾ ਗਿਆ, ਮੈਡੀਕਲ ਕੈਂਪ ਲੱਗਾ ਹੀ ਇਸੇ ਕੰਮ ਦਾ ਸੀ। ਤੇ ਨਾਲ ਕਈ ਬਜ਼ੁਰਗਾਂ ਦੀਆਂ ਜਿਨ੍ਹਾਂ ਦੀਆਂ ਕੋਈ ਲੀਗਲ ਗੱਲ ਕਰਕੇ ਜਾਂ ਕੋਈ ਡਾਕੂਮੈਂਟ ਨਹੀਂ ਹੈਗਾ, ਕਈਆਂ ਦੀਆਂ ਪੈਨਸ਼ਨਾਂ ਨਹੀਂ ਲੱਗੀਆਂ, ਪੈਨਸ਼ਨ ਲਾਉਣ ਦਾ ਵੀ ਕੈਂਪ ਲਾਇਆ ਗਿਆ ਸੀ ਤੇ ਉਹ ਬਜ਼ੁਰਗਾਂ ਦੀਆਂ ਕੁਝ ਸਮੇਂ ਦੇ ਵਿੱਚ ਹੀ ਉਹ ਪੈਨਸ਼ਨਾਂ ਲੱਗਣਗੀਆਂ। ਤੇ ਵੈਸੇ ਵੀ ਸਾਡਾ ਫਰਜ਼ ਬਣਦਾ, ਅਖਲਾਕੀ ਫਰਜ਼ ਬਣਦਾ, ਸਾਡੇ ਬਜ਼ੁਰਗ ਸਾਡਾ ਸਰਮਾਇਆ ਨੇ, ਸਾਡੀ ਮੇਨ ਕਮਾਈ ਸਾਡੇ ਬਜ਼ੁਰਗ ਨੇ। ਦੇਖੋ ਤੇ ਬਜ਼ੁਰਗਾਂ ਸਾਡਿਆਂ ਨੇ ਮਿਹਨਤਾਂ ਕੀਤੀਆਂ, ਕਿਸੇ ਨੇ ਘਰ ਬਣਾਇਆ, ਕਿਸੇ ਨੇ ਜਾਇਦਾਦ ਬਣਾਈ, ਬੱਚਿਆਂ ਨੂੰ ਪਾਲਿਆ ਪੋਸਿਆ, ਵੱਡੇ ਕੀਤਾ, ਪੜ੍ਹਾਇਆ ਲਿਖਾਇਆ, ਭਾਵੇਂ ਕੋਈ ਅਫਸਰ ਬਣਿਆ ਤੇ ਭਾਵੇਂ ਕੋਈ ਆਪਦੀ ਮਿਹਨਤ ਕਰਦਾ ਤੇ ਭਾਵੇਂ ਕੋਈ ਇਹ ਪੋਲੀਟੀਸ਼ੀਅਨ ਬਣਿਆ ਵਾ, ਕੋਈ ਵੱਡੇ ਸਥਾਨ ਤੇ ਬੈਠਾ, ਤੇ ਉਹ ਸਾਡੇ ਬਜ਼ੁਰਗਾਂ ਦੀ ਦੇਣ ਆ। ਤੇ ਮੁੜ ਕੇ ਜਦੋਂ ਕੋਈ ਆਪਾਂ ਪੋਲੀਟੀਕਲ ਰੈਂਕ ਤੇ ਬਹਿੰਦੇ ਜਾਂ ਕੋਈ ਅਫਸਰ ਬਣਦੇ ਆ ਤੇ ਸਾਡਾ ਫਰਜ਼ ਬਣਦਾ ਅਸੀਂ ਆਪਦੇ ਬਜ਼ੁਰਗਾਂ ਦੀ ਮਦਦ ਕਰੀਏ, ਹੈਲਪ ਕਰੀਏ। ਤੇ ਅੱਜ ਉਸੇ ਤਹਿਤ ਹੀ ਇਹ ਕੈਂਪ ਲਾਇਆ ਗਿਆ। ਇਹਦੇ ਵਿੱਚ ਮਹਾਰਾਜ ਮਿਹਰ ਕਰੇ, ਸਾਡੇ ਬਜ਼ੁਰਗਾਂ ਨੂੰ ਜੋ ਵੀ ਲੋੜਾਂ ਹੋਣਗੀਆਂ ਇਹਨਾਂ ਦਾ ਇਲਾਜ ਵੀ ਫ੍ਰੀ ਕੀਤਾ ਜਾਊਗਾ, ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਪਰਮਾਤਮਾ ਕਿਰਪਾ ਕਰੇ ਸਾਡੇ ਬਜ਼ੁਰਗਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ, ਇਹਨਾਂ ਦੀਆਂ ਉਮਰਾਂ ਸੌ ਸੌ ਸਾਲ ਹੋਣ ਬਜ਼ੁਰਗਾਂ ਦੀਆਂ। ਤੇ ਵੇਖੋ ਬਜ਼ੁਰਗ ਦੇ ਘਰ ਦਾ ਜੰਦਰਾ ਹੁੰਦੇ ਆ, ਜੇ ਘਰੇ ਬਾਪੂ ਬੈਠਾ ਹੋਵੇ ਨਾ, ਬੀਬੀ ਬੈਠੀ ਹੋਵੇ, ਤੇ ਬੰਦਾ ਭਾਵੇਂ ਦਸ ਦਿਨ ਨਾ ਘਰੇ ਆਵੇ, ਆਪਦੇ ਕੰਮ ਕਰਨ ਨੂੰ ਜਿੱਥੇ ਮਰਜ਼ੀ ਤੁਰਿਆ ਫਿਰੇ, ਤੇ ਬੰਦੇ ਨੂੰ ਫਿਕਰ ਹੀ ਨਹੀਂ ਹੁੰਦਾ ਕੋਈ ਨਹੀਂ ਬਾਪੂ ਬੈਠਾ। ਜਦੋਂ ਬਾਪੂ ਮਾਰਿਆ ਘੰਗੂਰਾ, ਚੋਰ ਉਚੱਕੇ ਨੇ ਤੇ ਲਾਗੇ ਨਹੀਂ ਹੋਣਾ ਘਰ ਦੇ। ਤੇ ਜਦੋਂ ਕੋਈ ਜੀ ਚੱਲ ਜਾਂਦਾ ਨਾ ਘਰ ਤੋਂ, ਉਹਦੇ ਮੁੱਲ ਦਾ ਉਦੋਂ ਪਤਾ ਲੱਗਦਾ ਵੀ ਇਹਦਾ ਮੁੱਲ ਕੀ ਸੀ। ਸਾਨੂੰ ਆਪਦੇ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਆ। ਸਵੇਰੇ ਮੈਂ ਤੇ ਇਹ ਕਹਿੰਦਾ ਵੀ ਸਵੇਰੇ ਜਦੋਂ ਆਪਾਂ ਉੱਠਦੇ ਆ, ਉੱਠਦੇ ਹੀ ਆਪਦੇ ਮਾਂ ਪਿਓ ਦੇ, ਬਜ਼ੁਰਗਾਂ ਦੇ, ਦਾਦੇ ਦਾਦੀ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈ ਕੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ। ਤੇ ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਲਵਾਂਗੇ ਤਾਂ ਫਿਰ ਹਮੇਸ਼ਾ ਚੜ੍ਹਦੀ ਕਲਾ ਰਹੂਗੀ, ਨੌ ਨਿਗਰੀਆਂ ਬਾਰਾਂ ਸਦੀਆਂ, ਹਮੇਸ਼ਾ ਤਰੱਕੀ ਵਾਲੇ ਪਾਸੇ ਇਨਸਾਨ ਜਾਂਦਾ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।